ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੀ ਹੋਵੋਗੇ। ਇੱਧਰ ਆਪਾਂ ਵੇਖਣ ਜਾ ਰਹੇ ਸੀ ਮੱਝਾਂ, ਤੇ ਇਹ ਆ ਵੀ ਮੱਝਾਂ ਬਹੁਤ ਹੀ ਮੁਸ਼ਕਲ ਦੇ ਨਾਲ ਲੱਭਦੀਆਂ ਨੇ, ਬਹੁਤ ਹੀ ਖੇਚਲ ਕਰਨੀ ਪੈਂਦੀ ਆ। ਤੇ ਸਾਨੂੰ ਕਾਫੀ 15-20 ਦਿਨ ਹੋ ਗਏ ਸੀ ਪਤਾ ਕਰਦਿਆਂ, ਤੇ ਸਾਨੂੰ ਇਹ ਦੱਸ ਪਈ ਇੱਧਰ ਸ਼ਹਿਰ ਦੇ ਵਿੱਚ, ਤੇ ਅਸੀਂ ਮੱਝ ਦੇਖਣ ਵਾਸਤੇ ਜਾ ਰਹੇ ਹਾਂ। ਤੇ ਇੱਧਰ ਅਸੀਂ ਪਹੁੰਚ ਗਏ। ਕੱਟਾ ਟੀਕੇ ਦਾ ਬਹੁਤ ਹੀ ਵਧੀਆ, ਤੇ ਇਹ 15 ਦਿਨ ਦੀ ਸੂਈ ਮੱਝ ਏ। ਤੇ ਇਹ ਮੱਝ ਆ, ਇਹਦਾ 1,24,000 ਰੁਪਈਆ ਮੁੱਲ ਕੀਤਾ ਇਹਨਾਂ ਨੇ, ਤੇ 12 ਲੀਟਰ ਦੁੱਧ ਦੀ ਗਰੰਟੀ ਦਿੰਦੇ ਨੇ। ਤੇ ਕਾਫੀ ਰੇਟ ਨੇ ਮੱਝਾਂ ਦੇ, ਤੇ ਬਹੁਤ ਹੀ ਲੈਣੀਆਂ ਔਖੀਆਂ ਤੇ ਸਾਂਭ ਸੰਭਾਲ ਕਰਨੀ ਇਹਨਾਂ ਦੀ ਵੀ। ਤੇ ਇਸ ਤੋਂ ਫਿਰ ਆਪਾਂ ਅੱਗੇ ਚੱਲ ਪਏ ਵੇਖਣ ਵਾਸਤੇ, ਤੇ ਕਾਫੀ ਥਾਂ ਦੇ ਉੱਤੇ ਘੁੰਮੇ, ਤੇ ਮੱਝ ਫਿਰ ਵੀ ਕੋਈ ਮਤਲਬ ਵੀ ਨਹੀਂ ਉੱਥੋਂ ਪਸੰਦ ਆਈ ਸਾਨੂੰ ਫਿਰ। ਤੇ ਰੇਟ ਕਾਫੀ ਜ਼ਿਆਦਾ ਸੀ ਤੇ ਦੁੱਧ ਘੱਟ ਸੀ। ਦੋ ਟਾਈਮ ਚਵਾਈ ਵੀ ਕਰਕੇ ਅਸੀਂ ਵੇਖਿਆ। ਇਹ ਆਪਾਂ ਟ੍ਰੇਨ ਦਾ ਪੁਲ ਆ, ਉੱਪਰੋਂ ਦੀ ਇਹਦੇ ਟ੍ਰੇਨ ਜਾਂਦੀ ਆ ਤੇ ਥੱਲਿਓਂ ਦੀ ਇਹਦੇ ਆਵਾਜਾਈ ਲੰਘਦੀ ਆ। ਤੇ ਇਹਨੂੰ ਪਾਰ ਕਰਕੇ ਵੀ ਆਪਾਂ ਗਏ ਇੱਕ ਦੋ ਪਿੰਡਾਂ ਦੇ ਵਿੱਚ, ਤੇ ਟਾਈਮ ਵੀ ਦੁਪਹਿਰ ਦਾ ਸੀ ਤਾਂ ਹੁਣ, ਤੇ ਸ਼ਾਮ ਨੂੰ ਜਦੋਂ ਚਵਾਈ ਕੀਤੀ ਤੇ ਬਹੁਤ ਹੀ ਮਤਲਬ ਵੀ ਘੱਟ ਨਿਕਲਿਆ ਦੁੱਧ ਮੱਝਾਂ ਦਾ, ਤੇ ਰੇਟ ਬਹੁਤ ਜ਼ਿਆਦਾ ਉੱਚੇ ਸੀ। ਤੇ ਫਿਰ ਇਸ ਕਰਕੇ ਆਪਾਂ ਨੂੰ ਮਤਲਬ ਵੀ ਮੱਝ ਨਹੀਂ ਕੋਈ ਪਸੰਦ ਆਈ ਇੱਥੋਂ, ਤੇ ਫਿਰ ਆਪਾਂ ਇੱਥੋਂ ਨਹੀਂ ਲੈ ਕੇ ਆਏ, ਫਿਰ ਹੋਰ ਥਾਂ ਤੋਂ ਲਿਆਏ। ਇੱਧਰ ਬੋਤਲ ਆ ਜਵਾਕਾਂ ਨੂੰ ਦੁੱਧ ਪਿਆਉਣ ਵਾਸਤੇ ਛੋਟੇ ਬੱਚੇ। ਮੱਝਾਂ ਦੇ ਥਣਾਂ ਦੇ ਉੱਤੇ ਜਿਸ ਤਰ੍ਹਾਂ ਦੰਦੀਆਂ ਵੱਢ ਦਿੰਦੇ ਆ, ਖਰਾਬ ਹੋ ਜਾਂਦੇ ਨੇ, ਫਿਰ ਚੋਣ 'ਚ ਪਰੇਸ਼ਾਨੀ ਆਉਂਦੀ ਆ। ਤੇ ਇਹ ਬੋਤਲ ਆ 250 ਰੁਪਈਏ ਦੀ ਆਉਂਦੀ ਆ। 2-2.5 ਲੀਟਰ ਦੁੱਧ ਪੈ ਜਾਂਦਾ ਇਹਦੇ ਵਿੱਚ ਅਰਮਾਨ ਨਾਲ, ਤੇ ਵਧੀਆ ਤਰੀਕੇ ਨਾਲ ਜਵਾਕ ਪੀ ਲੈਂਦੇ ਨੇ ਸੌਖਾ, ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਦੁੱਧ ਇਹਨਾਂ ਨੇ ਕਿੰਨਾ ਪੀਤਾ ਆ, ਤੇ ਸਹੀ ਰਹਿੰਦਾ ਇਹਦੇ ਨਾਲ ਫਿਰ। ਇੱਧਰ ਆਪਾਂ ਲਸਣ ਦੀ ਗੁਡਾਈ ਕੀਤੀ ਆ ਇੱਕ, ਤੇ ਸਾਫ਼ ਹੋ ਗਿਆ ਆ। ਹੁਣ ਇਹ ਇੱਕ ਗੁਡਾਈ ਹੋਰ ਹੋਊਗੀ ਇਹਦੀ। ਗੋਡੀ ਕਰਨ ਦੇ ਨਾਲ ਫਿਰ ਬਹੁਤ ਜ਼ਿਆਦਾ ਮਤਲਬ ਮੋਟਾ ਹੋ ਜਾਂਦਾ ਲਸਣ, ਨਹੀਂ ਤੇ ਨਦੀਨ ਜ਼ਿਆਦਾ ਹੋਣ ਦੇ ਨਾਲ ਵੀ ਫਿਰ ਇਹਨੇ ਵਧਣਾ ਫੁੱਲਣਾ ਕੀ ਹੈ ਇਹਦੇ ਵਿੱਚ, ਤੇ ਫਿਰ ਬਰੀਕ ਰਹਿ ਜਾਂਦਾ ਆ। ਇਸ ਕਰਕੇ ਆਪਾਂ ਨੂੰ ਸਮੇਂ ਸਿਰ ਇਹਦੀ ਗੁਡਾਈ ਕਰਨੀ ਚਾਹੀਦੀ ਆ। ਤੇ ਇੱਧਰ ਆਪਾਂ ਬਾਕੀ ਜਿਹੜੀਆਂ ਸਬਜ਼ੀਆਂ ਏ,
ਮਟਰਾਂ ਦੇ ਵੱਲਾਂ ਦੇ ਵਿੱਚ ਮਟਰ ਲਾਏ ਸੀ,
ਤੇ ਇਹ ਲਾਗੇ ਹੈਗੇ ਨੇ ਮੂੰਗਰੇ, ਮੂੰਗਰਿਆਂ ਦੇ ਬੀਜ ਲਾਏ ਸੀ ਵੱਟਾਂ ਦੇ ਉੱਤੇ। ਤੇ ਧਨੀਆ ਵੀ ਆ ਵੇਖੋ ਕਾਫੀ ਵੱਡਾ ਹੋ ਗਿਆ ਆ। ਧਨੀਏ ਤੋਂ ਪਰਲੀ ਸਾਈਡ ਹੈਗੇ ਨੇ ਮੇਥਰੇ, ਇਹ ਪਾਲਕ ਆ ਤੇ ਉਹ ਵਾਲੀ ਪਰੇ ਹੈਗੀ ਆ ਮੇਥਰੀ ਤੇ ਉਹ ਤੋਂ ਪਰਲੀ ਸਾਈਡ ਤੇ ਗਾਜਰਾਂ ਨੇ। ਗਾਜਰਾਂ ਵੀ ਬਹੁਤ ਵਧੀਆ ਹੋਈਆਂ ਨੇ। ਤੇ ਇੱਧਰ ਇਹ ਆਲੂ ਨੇ, ਇਹ ਆਲੂ ਨੇ ਆਪਣੇ। ਤੇ ਇਸ ਸਾਈਡ ਦੇ ਉੱਤੇ ਥੋਮ ਆ, ਲਸਣ ਲਾਇਆ ਏ ਆਪਾਂ। ਤੇ ਸਾਰੀਆਂ ਸਬਜ਼ੀਆਂ ਘਰ ਦੀਆਂ ਹੀ ਤਿਆਰ ਕੀਤੀਆਂ ਨੇ। ਇਹਨੂੰ ਦੇਸੀ ਰੂੜੀ ਪਾਈ ਆ, ਇਹਦੇ ਵਿੱਚ ਕੋਈ ਖਾਦ ਵਗੈਰਾ ਦਾ ਇਸਤੇਮਾਲ ਨਹੀਂ ਕੀਤਾ ਵੀ, ਤੇ ਦੇਸੀ ਰੂੜੀ ਪਾ ਕੇ ਹੀ ਇਹਨੂੰ ਦੂਜਾ ਤਿਆਰ ਕੀਤਾ ਆ। ਹੁਣ ਬਸ ਇਹੋ ਲਾਸਟ ਗੋਡੀ ਆ, ਇਹ ਤੋਂ ਬਾਅਦ 'ਚ ਇਹਨਾਂ ਨੂੰ ਮਟਰਾਂ ਨੂੰ ਵੀ ਦੂਜਾ ਫਲ ਲੱਗਣਾ ਹੈ। ਤੇ ਆਲੂ ਵੀ ਕਾਫੀ ਵੇਖੇ ਸੀ ਇੱਕ ਸਾਈਡ ਤੋਂ ਮੈਂ, ਕਾਫੀ ਹੋਏ ਨੇ ਵੱਡੇ, ਤੇ ਮਟਰ ਵੀ ਲੱਗਣ ਡਏ ਨੇ ਥੋੜ੍ਹੇ ਚਿਰ ਤੱਕ ਇਹਨਾਂ ਨੂੰ। ਤੇ ਘਰ ਦੀਆਂ ਸਬਜ਼ੀਆਂ ਹੀ ਸਾਨੂੰ ਖਾਣੀਆਂ ਚਾਹੀਦੀਆਂ ਬਹੁਤ, ਮਤਲਬ ਜਿਹੜੇ ਖੇਤੀਬਾੜੀ ਵਾਲੇ ਨੇ, ਇਹ ਬਹੁਤ ਵਧੀਆ ਚੀਜ਼ ਆ। ਨਾਲੇ ਦੇਸੀ ਰੂੜੀ ਦੇ ਨਾਲ ਕੋਈ ਵਿੱਚ ਖਾਦ ਦਾ ਨਹੀਂ ਹੈਗਾ ਸਾਈਡ ਇਫੈਕਟ, ਤੇ ਕੋਈ ਸਪਰੇਅ ਦੀ ਲੋੜ ਨਹੀਂ ਅਜੇ ਤੱਕ ਸਾਨੂੰ ਪਈ ਵੀ ਇਹਦੇ ਵਾਸਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਲਈ। ਤੇ ਆਪਾਂ ਅਗਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਮਿਲਾਂਗੇ, ਵੱਧ ਤੋਂ ਵੱਧ ਜਾਣਕਾਰੀ ਦੇਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰਿਆਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤੇ ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਹੀ ਅੱਗੇ ਵਧਾਂਗੇ। ਤੇ ਆਪਾਂ ਇਸ ਤੋਂ ਬਾਅਦ ਹੁਣ ਨਵੇਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਮਿਲਾਂਗੇ। ਤੇ ਇਹ ਵੀਡੀਓ ਆਪਾਂ ਇੱਥੋਂ ਹੁਣ ਖਤਮ ਕਰਨ ਲੱਗੇ ਹਾਂ। ਇਹ ਥੋੜ੍ਹੀ ਗੁਡਾਈ ਰਹਿ ਗਈ ਸੀ ਤੇ ਇਹ ਸ਼ਾਮ ਦਾ ਟਾਈਮ ਹੋ ਗਿਆ ਸੀ। ਬਾਏ ਬਾਏ ਜੀ, ਮਿਲਦੇ ਹਾਂ ਸਾਰੇ।